ਅਰਸ਼।
ਕੀ ਗੱਲ ਕੀ ਹੋਈ ਸੀ ਜੀ, ਥੋੜਾ ਜਿਹਾ ਦੱਸਿਓ।
ਸਮਾਨ ਹੀ ਕੱਢਣ ਗਏ ਸੀ ਅੰਦਰ ਤੇ ਉਹਨੇ ਨੂੰ ਛੱਤ ਡਿੱਗ ਗਈ।
ਅੱਛਾ, ਕੌਣ ਕੌਣ ਗਿਆ ਸੀ ਅੰਦਰ?
ਮੇਰੀ ਸਿਸਟਰ, ਮੋਮ ਤੇ ਡੈਡ।
ਕੀ ਕੀ ਨਾਮ ਸੀ ਉਹਨਾਂ ਦੇ?
ਪੰਜਾਬ ਸਿੰਘ ਡੈਡੀ ਦਾ ਨਾਮ, ਮੰਮਾ ਦਾ ਨ- ਰਾਣੋ ਕੌਰ ਤੇ ਵੱਡੀ ਭੈਣ ਦਾ ਨਾਮ ਸ਼- ਕਮਲ।
ਹੂੰ ਹੂੰ ਹੂੰ। ਅੱਛਾ, ਫਿਰ ਮਤਲਬ ਅ, ਕਿ- ਕਿਹਨਾਂ ਨੇ ਕੱਢਿਆ ਬਾਹਰ ਤੁਹਾਨੂੰ?
ਬਾਹਰ ਮਹੱਲੇ ਵਾਲਿਆਂ ਨੇ ਕੱਢਿਆ ਜੀ।
ਮਹੱਲੇ ਵਾਲਿਆਂ ਨੇ ਕੱਢਿਆ?
ਹਾਂਜੀ।
ਕੀ ਕੰਮ ਕੀ ਕਰਦੇ ਆ ਪਾਪਾ ਤੁਹਾਡੇ?
ਪਾਪਾ ਕੁਛ ਨਹੀਂ ਕਰਦੇ।
ਲੱਤ ਟੁੱਟੀ ਸੀ, ਕੰਮ ਨਹੀਂ ਸੀ
ਹਾਂਜੀ, ਲੱਤ ਟੁੱਟੀ ਸੀ, ਐਕਸੀਡੈਂਟ ਪਹਿਲਾਂ।
ਅੱਛਾ, ਲੱਤ ਅੱਛਾ ਅੱਛਾ, ਤੇ ਵੈਸੇ ਤੁ- ਤੁਸੀਂ ਕੀ ਕੰਮ ਕਰਦੇ ਹੋ ਘਰ?
ਅਸੀਂ ਘਰਾਂ ਦਾ ਕਰਦੇ ਹਾਂ।
ਅੱਛਾ, ਘਰ ਦਾ।
ਹਾਂਜੀ।
ਪਹਿਲੇ ਕੀ ਕੰਮ ਕਰਦੇ, ਪੱਲੇਦਾਰੀ ਦੇ ਕੰਮ ਕਰਦੇ ਸੀ ਪਾਪਾ?
ਹਾਂਜੀ।
ਇਹ ਆਟੋ ਚਲਾਉਂਦੇ ਸੀ ਤੇ ਬਾਅਦ ਚ ਫਿਰ ਲੱਤ ਤੋਂ ਇਹਨਾਂ ਤੋਂ ਚੱਲਿਆ ਨਹੀਂ ਆਟੋ।
ਆਟੋ ਚਲਾਉਂਦੇ
ਅੱਛਾ ਅੱਛਾ ਅੱਛਾ।
ਹਾਂਜੀ।
ਠੀਕ ਹੈ, ਠੀਕ। ਆਈਏ ਜੀ, ਥੋੜੀ ਜਿਹੀ ਜਾਣਕਾਰੀ ਦਿਓ।
ਮੇਰੇ ਚਾਚੇ ਦਾ ਲੜਕਾ ਹੈ ਜੀ।
ਅੱਛਾ ਜੀ, ਕੀ ਨਾਮ ਕੀ ਹੈ ਇਹਨਾਂ ਦਾ ਜੀ?
ਪੰਜਾਬ ਸਿੰਘ।
ਕੀ ਗੱਲਬਾਤ ਕੀ ਹੋਈ ਹੈ ਜੀ ਥੋੜੀ?
ਬਸ ਆਹ ਛੱਤ ਡਿੱਗੀ ਸੀ, ਛੱਤ ਡਿੱਗਣ ਕਰਕੇ ਬੱਚੇ ਬਾਹਰ ਸੀ, ਬਾਕੀ ਮੈਂ ਤਾਂ ਹੁਣੇ ਪਹੁੰਚਿਆ ਹੀ ਹਾਂ ਹਾਲੇ, ਮੈਨੂੰ ਪੂਰਾ- ਪੂਰਾ ਪਤਾ ਵੀ ਨਹੀਂ ਹੈਗਾ ਜੀ।
ਅੱਛਾ। ਕੀ ਕਾਰਨ ਕੀ ਹੈ ਛੱਤ ਡਿੱਗੇ ਦਾ ਜੀ?
ਕਾਰਨ ਪਾਣੀ ਪੂਣੀ ਪੈ ਗਿਆ ਜੀ, ਇਹ ਪਾਣੀ ਪੈਣ ਕਰਕੇ ਛੱਤ ਡਿੱਗ ਗਈ। ਗਰੀਬ ਬੰਦਾ ਸੀ ਵਿਚਾਰਾ ਜੀ।
ਠੀਕ। ਠੀਕ ਹੈ ਜੀ, ਕੀ ਕੰਮ ਕੀ ਕਰਦੇ ਸੀ ਇਹ?
ਕੰਮ ਬਸ ਦਿਹਾੜੀ ਮਿਹਨਤ ਮਜ਼ਦੂਰੀ ਕਰਦੇ ਜੀ।
ਠੀਕ ਹੈ ਜੀ, ਠੀਕ। ਕਿਵੇਂ ਹੋਇਆ ਸੀ, ਕਿਸ ਤਰ੍ਹਾਂ ਤੁਸੀਂ ਪਹੁੰਚੇ ਸੀ ਇੱਥੇ ਮੌਕੇ ਤੇ?
ਵੇਖਿਆ, ਥੱਲੇ ਆਏ ਬੈਠੇ ਸੀ ਦਾ।
ਅੱਛਾ।
ਤੇ ਮੈਂ ਜਾ ਕੇ ਦੌਰਾ ਪੱਥਰ ਪੁੱਥਰ ਪਾਸੇ ਹਟਾਏ, ਦੌਰਾ ਵੇਖਿਆ ਤੇ ਉਦੋਂ ਜਾ ਕੇ ਕੱਢਿਆ ਮੈਂ।
ਹੂੰ ਹੂੰ। ਕਿੰਨੇ ਜਣਾਂ ਨੂੰ ਸਿਵਲ ਹਸਪਤਾਲ ਚਲੇ ਜਾਇਆ ਗਿਆ ਸੀ?
ਪਹਿਲਾਂ ਤਾਂ ਇੱਕ ਜਣੇ ਨੂੰ ਲੈ ਕੇ ਗਏ, ਹੁਣ ਦੋ ਜਣਿਆਂ ਨੂੰ ਲੈ ਕੇ ਗਏ।
ਅੱਛਾ, ਹੋਰ ਕੀ ਨੁਕਸਾਨ ਹੋਇਆ ਜੀ ਇਹਨਾਂ ਦੀ? ਕਿਹੜੇ ਕਿਹੜੇ ਕ- ਸਮਾਨ ਪਿਆ ਸੀ ਕਮਰੇ ਦੇ ਵਿੱਚ, ਤੁਸੀਂ ਮੌਕੇ ਤੇ ਪਹੁੰਚੇ ਸੀ?
ਸਾਰਾ ਹੀ ਸਮਾਨ ਹੈ ਜੀ, ਅੰਦਰ ਹੀ ਪਿਆ ਸੀ ਜੀ, ਬੈੱਡ ਬੁੱਡ ਸਾਰਾ ਕੁਝ ਅੰਦਰ ਹੀ ਹੈਗਾ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਜੀ ਇਹ ਪਰਿਵਾਰ ਦਾ?
ਨੁਕਸਾਨ ਵਾਹਵਾ ਹੋ ਗਿਆ।
ਠੀਕ।
ਗਰੀਬ ਪਰਿਵਾਰ ਹੈ।
ਠੀਕ ਹੈ।